ਇੱਕ ਸਵਾ ਸਵਾਲ ਪੁੱਛਣਾ ਤੁਹਾਨੂੰ।
ਹਾਂਜੀ।
ਵਿਆਹ ਸ਼ਾਦੀ 'ਚ ਤੁਸੀਂ ਵੀ ਜਾਂਦੇ ਹੋ, ਹੋਟਲਾਂ 'ਚ ਵੀ ਜਾਂਦੇ ਹੋ, ਪ੍ਰੋਗਰਾਮ ਵਗੈਰਾ 'ਤੇ ਵੀ ਜਾਂਦੇ ਹੋ ਤੇ ਜਾਂਦੇ ਅਸੀਂ ਵੀ ਹਾਂ ਜੀ।
ਹਾਂਜੀ, ਬਿਲਕੁਲ ਜਾਂਦੇ ਹਾਂ। ਹਾਂ, ਹੋਟਲਾਂ ਦਾ। ਠੀਕ ਹੈ ਜੀ। ਹਾਂਜੀ।
ਇਹ ਕਾਰਨ ਕੀ ਆ, ਤੁਸੀਂ ਫੇਸ ਤੁਹਾਡਾ ਇੰਨਾ ਸਾਫ਼ ਪਿਆ, ਤੇਜ਼ਾਬ ਵਗੈਰਾ ਵੀ ਨਹੀਂ ਬਣਦਾ, ਤੇ ਅਸੀਂ ਵਗ ਜਾਂਦੇ ਹਾਂ, ਫੁੰਸੀਆਂ ਹੋ ਜਾਂਦੀਆਂ, ਤੇਜ਼ਾਬ ਬਣ ਜਾਂਦੇ, ਕੀ ਕਾਰਨ?
ਹਾਂਜੀ। ਜੀ। ਵੈਰੀ ਗੁੱਡ ਕੁਐਸਚਨ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ।
ਹਾਂਜੀ।
ਵਿਆਹ ਦਾ ਖਾਣਾ ਅਸੀਂ ਵੀ ਖਾਂਦੇ ਹਾਂ, ਹੋਟਲਾਂ ਦਾ ਫਾਸਟ ਫੂਡ ਕਹਿ ਲਓ ਅਸੀਂ ਵੀ ਖਾਂਦੇ ਹਾਂ, ਤੁਸੀਂ ਵੀ ਖਾਂਦੇ ਹੋ, ਕਿਉਂਕਿ ਤੁਸੀਂ ਮੇਰੇ ਨਾਲ ਰਹਿੰਦੇ ਹੋ, ਤੁਹਾਨੂੰ ਪਤਾ ਹੈ ਵੀ ਉਹੀ ਖਾਣਾ ਤੁਸੀਂ ਵੀ ਖਾਧਾ, ਤੁਹਾਨੂੰ ਜਲਨ ਹੋਈ ਪੇਟ ਦੀ, ਤੇਜ਼ਾਬ ਬਣਿਆ, ਤੁਹਾਨੂੰ ਫੁੰਸੀਆਂ ਹੋਈਆਂ, ਸਕਿਨ ਖਰਾਬ ਹੋ ਗਈ, ਉੱਤਰ ਗਈ, ਆਲਸਪੁਣਾ ਆਇਆ ਵੀ ਮੈਨੂੰ ਆਉਂਦਾ ਨਹੀਂ, ਹਨਾ?
ਹਾਂਜੀ। ਹੂੰ। ਹਾਂਜੀ। ਹਾਂ, ਇਹ ਗੱਲ।
ਵੀ ਫਰਕ ਕਿੱਥੇ ਆ? ਆਓ ਦੋਸਤੋ, ਤੁਹਾਡੇ ਮਨ ਵਿੱਚ ਵੀ ਇਹ ਸਵਾਲ ਹੋਏਗਾ, ਆਓ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। Ayurveda ਦਾ ਸਿਧਾਂਤ ਆ ਜਿਹੜਾ, ਉਹ ਫੁੰਸੀਆਂ ਦੀ, ਪਿੰਪਲ ਦੀ, ਤੇਜ਼ਾਬ ਦੀ ਦਵਾਈ ਵੇਚਣ ਦਾ ਸਿਧਾਂਤ ਬਿਲਕੁਲ ਨਹੀਂ ਆ ਅਸਲ ਦੇ ਵਿੱਚ। ਚਲੋ ਅਸੀਂ ਵੀ ਵੈਦ ਹਾਂ, ਦੋ ਰੁਪਈਏ ਕਮਾਉਣ ਦੇ ਲਈ ਦਵਾਈ ਵੇਚਦੇ ਹਾਂ, ਸੱਚਾਈ ਇਹ ਆ। ਪਰ Ayurveda ਆ ਜਿਹੜਾ, ਉਹ ਦਵਾਈ ਵੇਚਣ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਵੀ ਆਹ ਫੁੰਸੀਆਂ ਦੀ ਦਵਾਈ ਆ, ਤੇਜ਼ਾਬ ਦੀ, ਬਿਲਕੁਲ ਨਹੀਂ।
ਅੱਛਾ ਜੀ।
ਉਹ ਕੀ ਕਰਦਾ, ਉਹ ਵਾਤ ਪਿੱਤ ਕਫ ਤੇ ਕੰਮ ਕਰਦਾ। ਇਹ ਤੇ ਚਲੋ Ayurveda ਦੀ ਭਾਸ਼ਾ ਸਮਝ ਨਹੀਂ ਆਉਣੀ, ਮੈਂ ਸਿੱਧੀ ਭਾਸ਼ਾ 'ਚ ਗੱਲ ਕਰਦਾ ਹੁੰਦਾ। Ayurveda ਕੰਮ ਕਰਦਾ ਬੈਲੈਂਸ, ਬੈਲੈਂਸ ਕਰਨਾ, ਵੀ ਜਿਹੜਾ ਬੰਦਾ ਹੁਣ ਸੁੱਤਾ ਪਿਆ ਰਹਿੰਦਾ ਰੋਜ਼, ਉਹਨੂੰ ਆਲਸ ਪਰੇ ਕਾਰਨ ਉਹਦੀਆਂ ਅੱਖਾਂ ਡਾਰਕ ਹੋ ਸਕਦੀਆਂ, ਉਹਦਾ ਵਜ਼ਨ ਵੱਧ ਸਕਦਾ, ਗਲੇ ਦੇ ਕਫ ਦੇ ਰੋਗ ਹੋ ਸਕਦੇ ਆ, ਕੰਨ 'ਚ ਦਰਦ ਹੋ ਸਕਦਾ, ਨਜ਼ਲਾ ਰੇਸ਼ਾ ਹੋ ਸਕਦਾ, ਰੋਜ਼ਾਨਾ ਸੁੱਤਾ ਹੀ ਪਿਆ ਬੰਦਾ ਜਿਹੜਾ, ਭੁੱਖ ਲੱਗਣੀ ਬੰਦ ਹੋ ਸਕਦੀ ਆ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ, ਇਹ ਤਾਂ ਹੈ ਜੀ।
ਠੀਕ ਹੈ ਜੀ। ਉਹਨੂੰ ਬੈਲੈਂਸ ਕਿਵੇਂ ਕਰਦਾ Ayurveda? ਦਵਾਈ ਨਹੀਂ ਵੇਚਦਾ।
ਅੱਛਾ ਜੀ।
ਉਹਨੂੰ ਕਹਿੰਦਾ ਜੀ ਤੁਸੀਂ ਹਫ਼ਤੇ 'ਚ ਇੱਕ ਦਿਨ ਜ਼ੋਰ ਲਾਓ, ਕੰਮ ਕਰੋ, ਛੇ ਦਿਨ ਤੁਸੀਂ ਵਿਹਲੇ ਪਏ ਹੋ, ਠੱਲੇ ਪਏ ਹੋ, ਇੱਕ ਦਿਨ ਕੰਮ ਕਰੋਗੇ ਤੁਹਾਡਾ ਉਹ ਬੈਲੈਂਸ ਹੋ ਜਾਏਗਾ।
ਹਾਂਜੀ।
ਇੱਕ ਜਾਂ ਦੋ ਦਿਨ ਕੰਮ ਕਰੋ, ਪੂਰਾ ਜ਼ੋਰ ਲਾਓ, ਪਸੀਨਾ ਕੱਢੋ, ਤੁਸੀਂ ਸਹੀ ਰਹੋਗੇ। ਹੁਣ ਫਾਸਟ ਫੂਡ ਦੀ ਗੱਲ, ਬਾਹਰ ਦਾ ਖਾਣਾ ਖਾ ਲਿਆ ਤੁਸੀਂ, ਅੱਜ ਵੀ ਬਾਹਰ ਦਾ ਖਾਣਾ, ਕੱਲ੍ਹ ਨੂੰ ਫੇਰ ਬਾਹਰ ਦਾ ਖਾਣਾ, ਤੀਜੇ ਦਿਨ ਫੇਰ ਇਦਾਂ, ਹਨਾ? ਵੈਦ ਦੇ ਖਾਣ ਦੇ ਵਿੱਚ ਕੀ ਫਰਕ ਹੁੰਦਾ? ਖਾਣ ਖਾਣ ਦੇ ਵਿੱਚ ਫਰਕ ਆ। ਆਪਾਂ ਨੇ ਬਾਹਰ ਦਾ ਖਾਣਾ, ਮੰਨ ਲਓ ਅੱਜ ਫਾਸਟ ਫੂਡ ਖਾਧਾ, ਆਪਾਂ ਕੀ ਕਰਨਾ, ਘਰ ਜਾ ਕੇ ਗਰਮ ਪਾਣੀ ਦਾ ਇੱਕ ਗਲਾਸ ਪੀ ਲੈਣਾ।
ਹਾਂਜੀ।
ਕੋਈ ਨਹੀਂ ਪੀਂਦਾ ਬੰਦਾ ਗਰਮ ਪਾਣੀ ਦਾ।
ਗਰਮ ਪਾਣੀ ਦਾ ਜੀ? ਗਰਮ ਪਾਣੀ ਦਾ।
ਗਰਮ ਪਾਣੀ ਦਾ ਇੱਕ ਗਲਾਸ ਘੁੱਟ-ਘੁੱਟ ਕਰਕੇ ਜਦੋਂ ਪੀਣਾ, ਉਹਨੇ ਆਪਣਾ ਜਿਹੜਾ ਉਹ ਨੁਕਸਾਨ ਹੈ, ਜਿਹੜਾ ਕੋਲਡ ਡਰਿੰਕ ਪੀਤੀ ਹੈ ਜਾਂ ਕੁਛ ਸੌਫਟ ਡਰਿੰਕ ਜਾਂ ਕੁਛ ਬਰਗਰ ਪੀਜ਼ਾ, ਜੋ ਵੀ ਬਾਹਰ ਦਾ ਖਾਣਾ ਖਾਧਾ, ਬਾਜ਼ਾਰੀ ਖਾਣਾ ਜਾਂ ਵਿਆਹ ਦੇ ਵਿੱਚ ਖਾਣਾ ਖਾਧਾ, ਉਹਨੂੰ ਬੈਲੈਂਸ ਕਰ ਦੇਣਾ, ਉਹਨੂੰ ਸਾਫ਼ ਕਰ ਦੇਣਾ।
ਹਾਂਜੀ। ਹਾਂਜੀ। ਅੱਛਾ ਜੀ।
ਕਦੇ ਵੈਦ ਨੇ ਗਰਮ ਪਾਣੀ ਪੀ ਲੈਣਾ ਰੋਜ਼ਾਨਾ, ਇਹ ਨਹੀਂ ਵੀ ਗਰਮ ਪਾਣੀ ਪੀਣਾ, ਹੁਣ ਗਰਮ ਪਾਣੀ ਪੀਣ ਲੱਗ ਜਾਓ ਸਾਰੇ।
ਅੱਛਾ ਜੀ।
ਕਦੇ ਵੈਦ ਨੇ ਕੀ ਕਰਨਾ ਜੀ, ਅੱਜ ਬਾਹਰ ਦਾ ਖਾਣਾ ਖਾਇਆ, ਮਾੜਾ ਖਾਣਾ, ਉਹਨੇ ਆ ਕੇ ਸੌਂਫ ਦੀ ਫੱਕੀ ਖਾ ਲੈਣੀ ਆ, ਸਾਰਾ ਦਿਨ ਦੋ ਤਿੰਨ ਵਾਰ ਥੋੜੀ ਸੌਂਫ ਚੁੱਕੀ ਖਾ ਲਈ।
ਅੱਛਾ ਜੀ।
ਕਦੇ ਉਹਨਾਂ ਨੇ ਨੂਣ ਦੀ ਡਲੀ, ਸੇਂਧੇ ਨਮਕ ਦੀ ਡਲੀ ਮੂੰਹ ਦੇ ਵਿੱਚ ਰੱਖ ਕੇ, ਤੁਸੀਂ ਦੇਖਿਆ ਹੋਣਾ ਮੈਨੂੰ ਚੂਸਦਾ ਹੁੰਦਾ ਕਈ ਵਾਰੀ, ਮੂੰਹ ਦੇ ਵਿੱਚ ਰੱਖ ਕੇ ਉਹਨੂੰ ਚੂਸਣ ਲੱਗ ਜਾਂਦੇ ਆ, ਉਹ ਵੀ ਪਾਚਨ, ਦੀਪਨ ਪਾਚਨ ਕਰਦੀ ਆ, ਹਨਾ?
ਹਾਂਜੀ ਹਾਂਜੀ, ਬਹੁਤ ਵਾਰ। ਅੱਛਾ ਜੀ।
ਕਦੇ ਕਦੇ ਜੀਰਾ ਉਬਾਲ ਕੇ ਉਹਨੂੰ ਪੀ ਲੈਣਾ, ਕਦੇ ਕਦੇ ਜਵੈਣ, ਇਹ ਘਰ ਵਿੱਚ ਆਮ ਚੀਜ਼ਾਂ ਨੇ, ਦਵਾਈਆਂ ਨਹੀਂ ਹੈਗੀਆਂ।
ਹਾਂਜੀ। ਹਾਂ, ਇਹ ਤਾਂ ਹੈ ਜੀ।
ਇੱਕ ਬੈਲੈਂਸ ਕਰ ਰਹੇ ਆ। ਬਾਜ਼ਾਰ 'ਚ ਮਾੜਾ ਖਾਣਾ, ਮੈਦਾ ਖਾਦਾ, ਸ਼ੂਗਰ ਲਿਆ, ਬਹੁਤ ਜ਼ਿਆਦਾ ਕੈਮੀਕਲ ਲਏ, ਅਜੀਨੋਮੋਟੋ ਵਰਗੇ। ਘਰ ਦੇ ਵਿੱਚ ਆ ਕੇ ਨੈਚੁਰਲ ਜੜੀ ਬੂਟੀ, ਜੀਰਾ, ਜਵੈਣ, ਸੇਂਧਾ ਨਮਕ, ਇਦਾਂ ਦੀਆਂ ਚੀਜ਼ਾਂ ਲੈ ਲਈਆਂ, ਇੰਨੇ ਨਾਲ ਹੀ ਸਾਡਾ ਬੈਲੈਂਸ ਹੋ ਜਾਂਦਾ।
ਹਾਂਜੀ। ਅੱਛਾ ਜੀ।
ਕੁਛ ਕਰਨ ਦੀ ਲੋੜ ਨਹੀਂ, ਕੋਈ ਦਵਾਈ ਖਾਣ ਦੀ ਲੋੜ ਨਹੀਂ, ਕੁਛ ਨਹੀਂ। ਉਹਨੂੰ ਬੈਲੈਂਸ ਕਰਕੇ ਰੱਖੋ। ਜੇ ਇੱਕ ਦਿਨ ਮਾੜਾ ਖਾਣਾ ਖਾਦਾ, ਆ ਕੇ ਇੱਕ ਚੀਜ਼ ਚੰਗੀ ਖਾਓ।
ਅੱਛਾ ਜੀ।
Ayurveda ਦੀ ਇੱਕ ਚੰਗੀ ਚੀਜ਼ ਤੁਹਾਡੀਆਂ ਬਾਜ਼ਾਰ 'ਚ ਖਾਧੀਆਂ ਹਜ਼ਾਰਾਂ ਮਾੜੀਆਂ ਚੀਜ਼ਾਂ ਤੋਂ ਲੱਖਾਂ ਗੁਣਾ ਤਾਕਤਵਰ ਹੈ।
ਅੱਛਾ ਜੀ।
ਇੰਨੀ ਕੁ ਬਸ ਸਮਝ ਚਾਹੀਦੀ ਆ। ਕਦੇ ਗਰਮ ਪਾਣੀ ਪੀ ਲਿਆ, ਕਦੇ ਸੌਂਫ, ਜਵੈਣ ਇਦਾਂ ਚੀਜ਼ ਖਾਧੀ। ਤੇ ਜੇ ਦੋਸਤੋ ਤੁਹਾਨੂੰ ਵੀ ਇਹ ਗੱਲ ਸਹੀ ਲੱਗੀ, ਸੋਹਣੀ ਲੱਗੀ, ਜੇ ਤੁਹਾਡੇ ਸਮਝ ਆ ਗਈ, ਪੱਲੇ ਪੈ ਗਈ, ਤੇ ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣੀ ਜ਼ਿੰਦਗੀ ਵਿੱਚ ਇਹ ਗੱਲਾਂ ਅਪਣਾ ਕੇ ਦੇਖਿਓ, ਤੰਦਰੁਸਤ ਹੋ ਜਾਓਗੇ, ਦਵਾਈਆਂ ਲੈਣ ਦੀ ਲੋੜ ਨਹੀਂ ਪੈਣੀ।